ਕਿੱਥੇ ਬੈਠੇ? ਕਿੱਥੇ ਨੇ ਮੈਡਮ, ਕਿੱਥੇ ਨੇ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਇੰਚਾਰਜ ਇੱਥੇ? ਹੈਂ?
ਆਰਮੋ ਸਰ।
ਮੈਡਮ ਕਿੱਥੇ?
ਮੈਡਮ ਉਹ ਸਪੋਰਟਸ ਰੂਮ ਦੇ ਵਿੱਚ ਹੈ ਸਰ।
ਸੱਦੋ ਜਰਾ, ਸੱਦੋ ਸੱਦੋ ਸੱਦੋ।
ਮੈਡਮ ਤੇ
ਲੈ ਇੱਧਰ ਆਓ, ਇੱਧਰ ਆਓ ਭੈਣ ਜੀ, ਇੱਧਰ ਇੱਧਰ। ਮੈਡਮ ਸੱਦੋ, ਕਿੱਥੇ?
ਹਾਂਜੀ।
ਹਾਂ, ਫਾਈਲ ਕੱਢੋ ਆਪਣੀ।
ਏਐਨਐਮ ਸਰ।
ਹਾਂ, ਕਿਹੜੇ ਮੈਡਮ ਜਿਹੜਾ ਸਾਈਨ ਨਹੀਂ ਕਰਕੇ ਦਿੰਦੇ?
ਇੱਥੇ ਬੈਠੇ ਆ।
ਹਾਂਜੀ, ਨਹੀਂ ਇੱਥੇ।
ਸੱਦੋ ਉਹਨਾਂ ਨੂੰ। ਇਹਨਾਂ ਨੂੰ ਮਿਲਿਓ ਕਦੀ ਆ ਕੇ?
ਹਾਂਜੀ।
ਸਰ, ਮੈਂ ਸੀ ਜ਼ਿਲ੍ਹਾ ਪ੍ਰੀਸ਼ਦ ਚੋਂ, ਉਹ ਇਹ ਸਿਹਤ ਮਹਿਕਮੇ ਵਾਲੇ ਹੈ, ਹੈਲਥ ਡਿਪਾਰਟਮੈਂਟ ਵਾਲੇ।
ਹਾਂ ਹਾਂ ਹਾਂ, ਸੱਦੋ, ਕਿੱਥੇ ਗਏ? ਸੱਦੋ।
Calling sir.
ਹਾਂ, ਸੱਦੋ। ਆ ਗਜੈਂਟ ਨਾਂ ਲਿਖ, ਡਿਊਟੀ ਤੋਂ ਕਿਹਾ ਦਾ ਨਾਂ ਲਿਖ। ਡਿਊਟੀ ਛੱਡ ਕੇ ਕਿੱਥੇ ਗਏ?
ਬੈਠੋ ਜਰਾ ਦੋ ਮਿੰਟ, ਬੈਠੋ ਜਰਾ। ਕੀ ਨਾਮ ਜੀ ਮੈਡਮ ਦਾ? ਰੁਪਿੰਦਰ ਕੌਰ, ਸੰਗਤਪੁਰੇ ਤੋਂ। ਐਸਐਮਓ ਸਾਹਿਬ ਉਹਨਾਂ ਨੂੰ ਡੀਲ ਕਰਦੇ ਨੇ। ਐਸਐਮਓ ਸਾਹਿਬ ਡੀਲ ਕਰਦੇ। ਉਹਦੀ ਨਹੀਂ ਕਰੀ ਸਰ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ।
ਅਗੇਨ ਕਾਲ ਕਰਾਂ ਸਰ। ਐਸਐਮਓ ਸਾਹਿਬ ਨਾਲ ਅਹ, ਉਹ ਉਹਨਾਂ ਨੂੰ ਡੀਲ ਕਰਦੇ ਸਰ।
ਐਸਐਚਓ
ਐਸਐਮਓ, ਐਸਐਮਓ ਰਮਦਾਸ।
ਰਮਦਾਸ, ਐਸਐਮਓ ਦਾ ਰਮਦਾਸ ਨਾਲ ਗੱਲ ਕਰੋ।
ਸਰ, ਪਲੀਜ਼ ਬੈਠੋ, have a seat sir.
ਨਹੀਂ ਮੈਡਮ, ਮੈਡਮ, ਇਹ ਕੁੜੀ ਇੱਥੇ ਫੇਰੇ ਮਾਰਦੀ ਹੈ, ਇਹਦਾ ਘਰ ਵਾਲਾ ਮਰ ਗਿਆ ਗਰੀਬ।
Sir ਇਹ ਤੁਹਾਡਾ
ਇੱਕ ਸਾਈਨ ਕਰਦੇ ਉਹਨੇ, ਸਾਈਨ ਨਹੀਂ ਕਰਦੀ ਉਹ ਮੈਡਮ।
ਸਰ, ਉਹ ਤੇ ਹੈਲਥ ਡਿਪਾਰਟਮੈਂਟ ਤੋਂ ਹੋਣਗੇ ਨਾ ਇੱਥੋਂ।
ਨਹੀਂ ਨਹੀਂ, ਹੈਲਥ ਡਿਪਾਰਟਮੈਂਟ ਤੋਂ ਤੁਹਾਨੂੰ ਇੰਨਾ ਹੋਣਾ ਚਾਹੀਦਾ, ਇੱਕ ਗਰੀਬ ਲੜਕੀ ਵਿਚਾਰੀ, ਘਰ ਵਾਲਾ ਮਰਿਆ।
ਕਾਲ ਕਰੀ ਸਰ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੈਡਮ, ਮੈਂ ਡਾਕਟਰ ਰਜੀਵ ਬੋਲ ਰਿਹਾ। ਅਹ ਮੈਡਮ, ਮੈਂ ਮੰਤਰੀ ਸਾਹਿਬ ਆਏ, ਜਰਾ ਇਹਨਾਂ ਨਾਲ ਗੱਲ ਕਰਨਾ।
ਹਾਂਜੀ, ਲੱਗੀ ਹੈ।
ਇਹ ਧਾਰੀਵਾਲ ਸਾਹਿਬ ਆਏ ਨੇ, ਜਰਾ ਪਲੀਜ਼ ਲੋ ਸਰ।
ਮੈਡਮ, ਕਿੱਥੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ।
ਮੈਡਮ, ਕਿੱਥੇ ਹੋ? ਮੈਂ ਤਾਂ ਤੁਹਾਡੇ ਹਸਪੀਟਲ ਆਇਆ, ਕਿੱਥੇ ਹੋ ਤੁਸੀਂ?
ਮੈਂ ਚੇਤਪੁਰੇ।
ਚਿੱਤਪੁਰੇ ਕਰਦੇ ਹੋ?
ਚੇਤਪੁਰੇ ਈਪੀਆਈ ਕਰਨਾ ਸੀ, ਡਾਕਟਰ ਤੋਂ ਜੀ।
ਤੁਸੀਂ ਹਾਜ਼ਰੀ ਇੱਥੇ ਲਾ ਕੇ ਗਏ ਹੋ?
ਹਾਂਜੀ।
ਹਾਂ।
ਹਾਂਜੀ ਹਾਂਜੀ, ਇੱਥੇ ਲਾ ਕੇ ਫਿਰ ਡਿਊਟੀ ਮੇਰੀ ਇੱਥੇ ਨਾ ਈਪੀਆਈ ਕਰਨੀ।
ਹਾਂ, ਤੁਸੀਂ ਤੁਸੀਂ ਲਿਖ ਕੇ ਨਹੀਂ ਗਏ?
ਹਾਂਜੀ।
ਤੁਸੀਂ ਲਿਖ ਕੇ ਨਹੀਂ ਗਏ ਇੱਥੇ?
ਲਿਖ ਕੇ।
ਇੱਥੇ ਲਿਖ ਕੇ ਕਿਉਂ ਨਹੀਂ ਗਏ?
ਉਹ ਭਾਜੀ, ਡਾਕਟਰ ਦਾ ਫੋਨ ਆ ਗਿਆ ਸੀ ਛੇਤੀ ਡਾਕਟਰ ਸੋਨੀ ਦਾ ਵੀ ਇੱਥੇ ਬੱਚੇ ਕੱਟੇ
ਨਹੀਂ ਨਹੀਂ ਨਹੀਂ, ਮੈਂ ਤੁਹਾਡੀ ਐਬਸੈਂਟ ਲਾਉਣ ਲੱਗਾ, ਤੁਹਾਡੇ ਖਿਲਾਫ ਕਾਰਵਾਈ ਕਰੂੰਗਾ। ਇੱਕ ਲੜਕੀ ਵਿਚਾਰੀ ਗਰੀਬ ਜਿਹਦਾ ਘਰ ਵਾਲਾ ਮਰ ਗਿਆ, ਇਹਨੇ ਮੌਤ ਦਾ ਸਰਟੀਫਿਕੇਟ ਲੈਣਾ। ਇਹ ਪਿਛਲੇ ਕਈ ਦਿਨਾਂ ਤੋਂ ਤੁਹਾਡੇ ਇੱਥੇ ਤੁਰੀ ਫਿਰਦੀ ਆ। ਤੁਸੀਂ ਹਰਜਿੰਦਰ ਕੌਰ ਆ।
ਭਾਜੀ, ਆਹ ਗੱਲ ਕਰਿਓ ਆਪਾਂ।
ਸਰ ਸਰ ਤੂੰ ਸਾਥੀ, ਇਹਨਾਂ ਨਾਲ ਗੱਲ ਕਰਾਓ, ਮੈਡਮ ਨਾਲ ਗੱਲ ਕਰਾਓ। ਤੁਸੀਂ ਨਹੀਂ ਗੱਲ ਕਰਨੀ, ਮੈਡਮ ਨਾਲ ਗੱਲ ਕਰਾਓ।
ਧਾਰੀਵਾਲ ਸਾਹਿਬ, ਸਤਿ ਸ਼੍ਰੀ ਅਕਾਲ।
ਤੋ ਮੈਡਮ ਨਾਲ ਗੱਲ ਕਰਾਓ ਜੀ, ਮੈਡਮ ਨਾਲ ਗੱਲ ਕਰਾਓ ਪਹਿਲਾਂ।
ਹਲੋ।
ਹਾਂ।
ਹਾਂਜੀ ਭਾਜੀ।
ਹਰਜਿੰਦਰ ਕੌਰ, ਮਲਕੀਤ ਸਿੰਘ ਦੀ ਘਰ ਵਾਲੀ ਮਲਕੀਤ ਸਿੰਘ ਦੀ ਡੈਥ ਹੋ ਗਈ ਆ। ਖਤਰਾ ਖੁਰਦ ਤੋਂ ਪਿਛਲੇ ਤਿੰਨ ਮਹੀਨਿਆਂ ਤੋਂ ਤੁਹਾਡੇ ਕੋਲ ਗੇੜੇ ਮਾਰ ਰਹੇ ਆ। ਤੁਸੀਂ ਸਾਈਨ ਕਿਉਂ ਨਹੀਂ ਕਰਕੇ ਦਿੰਦੇ?
ਹਾਂਜੀ।
ਤੁਸੀਂ ਇਹਨਾਂ ਦੇ ਮੌਤ ਦੇ ਸਰਟੀਫਿਕੇਟ ਤੇ ਸਾਈਨ ਕਿਉਂ ਨਹੀਂ ਕਰਕੇ ਦਿੰਦੇ?
ਕਿਹੜੇ ਸਰਟੀਫਿਕੇਟ ਤੇ ਭਾਜੀ?
ਹਰਜਿੰਦਰ ਕੌਰ ਆ ਮੇਰੇ ਨਾਲ ਆਈ ਹੈ, ਗਰੀਬ ਔਰਤ।
ਇਹ ਭਾਜੀ, ਉਹ ਸਾਈਨ ਜਿਹੜੇ ਮੈਂ ਇਸ ਤਰ੍ਹਾਂ ਤਾਂ ਨਹੀਂ ਕਰਦੀ, ਉਹ ਉੱਥੋਂ ਕਹਿੰਦੇ ਵੀ ਜਿੱਥੋਂ ਇਹਨਾਂ ਦਾ ਸਰਟੀਫਿਕੇਟ ਕੱਟਣਾ ਸੀ ਨਾ ਡੈਥ ਦਾ, ਉਹ ਉੱਥੇ ਹੀ ਕੱਟਣਾ ਇਹਨਾਂ ਦਾ ਗੁਰੂ ਨਾਨਕ ਹਸਪੀਟਲ।
ਸਰ ਗੁਰੂ ਗੁਰੂ ਨਾਨਕ ਹਸਪੀਟਲ ਨੇ ਲਿਖਿਆ ਹੈ, ਆ ਫਾਈਲ ਮੇਰੇ ਹੱਥ 'ਚ ਹੈ। ਤੁਹਾਡੇ ਸਾਈਨ ਹੋਣੇ ਆ, ਇਹਨਾਂ ਨੂੰ ਸਰਟੀਫਿਕੇਟ ਮਿਲਣਾ। ਤੁਸੀਂ ਸਾਈਨ ਨਹੀਂ ਕਰਦੇ ਤੇ ਉਹਨਾਂ ਕੋਲ ਪੈਸੇ ਮੰਗਦੇ ਤੁਸੀਂ।
ਮੈਂ ਭਾਜੀ ਉੱਥੋਂ ਫੋਨ ਕਰਕੇ ਪੁੱਛਿਆ ਸੀ ਰਮਦਾਸ ਤੋਂ, ਉਹ ਕਹਿੰਦੇ ਵੀ ਜਿਨ੍ਹਾਂ ਨੇ ਕੱਟਿਆ ਉਹੀ ਹੀ ਦੇਣਗੇ ਉਹਨਾਂ ਨੂੰ ਕੱਟ ਕੇ ਦੁਬਾਰਾ, ਤੁਸੀਂ ਨਹੀਂ ਕਰ ਸਕਦੇ।
ਕੋਈ ਗੱਲ ਨਹੀਂ, ਤੁਹਾਡੇ ਖਿਲਾਫ ਮੈਂ ਕਾਰਵਾਈ ਲੱਗਾ ਕਰਨ। ਮੈਂ ਹੈਲਥ ਮਿਨਿਸਟਰ ਨੂੰ ਲਿਖ ਕੇ ਭੇਜਣ ਲੱਗਾ। ਤੁਹਾਨੂੰ ਮੈਂ ਦੱਸਦਾ ਕਿੱਦਾਂ ਲੋਕਾਂ ਨੂੰ ਖਿਲਾਫ ਕਰੀਦਾ।
ਭਾਜੀ ਭਾਜੀ ਮੇਰੀ ਗੱਲ ਸੁਣੋ।
ਮੈਂ ਕਿਹਾ ਤੁਸੀਂ ਛੱਡੋ, ਤੁਹਾਨੂੰ ਮੈਂ ਦੱਸਦਾ।
ਮੈਂ ਭਾਜੀ, ਮੈਂ ਰਿਸ਼ਪਾਲ ਦੀ ਸਿਸਟਰ ਬੋਲਦੀ ਆ।
ਹਾਂ, ਆ ਜਾਓ, ਛੱਡੋ ਜੀ, ਕੋਈ ਗੱਲ ਆ। ਮੈਂ ਕਹਿੰਦਾ ਨਾਂ ਲਿਖ ਸਾਰਾ ਕੁਝ, ਪੋਸਟ ਲਿਖੇ ਦੀ
ਭਾਜੀ ਭਾਜੀ ਮੈਂ ਰਿਸ਼ਪਾਲ ਦੀ ਸਿਸਟਰ ਬੋਲਦੀ ਆ।
ਦਾਦਾ ਪੋਸਟ ਲਿਖ ਦੋ।
ਸੌਰੀ ਭਾਜੀ।
ਨਾ ਨਾ ਨਾ, ਸੌਰੀ ਕੋਈ ਨਹੀਂ। ਇਹ ਗਰੀਬ ਲੋਕਾਂ ਨੂੰ ਖਰਾਬ ਕਰਦੇ ਤੁਸੀਂ।
ਭਾਜੀ ਵੇਖੋ, ਮੈਂ ਵੇਖੋ ਭਾਜੀ, ਮੈਂ ਰਿਸ਼ਪਾਲ ਦੀ ਸਿਸਟਰ ਬੋਲਣ ਡਈ ਆ ਮੈਂ।
ਆਹ ਲਿਖ, ਇਹਦਾ ਪੋਸਟ ਲਿਖੀ ਹੈ, ਇਹਦੀ ਪੋਸਟ ਲਿਖ, ਪੋਸਟ ਲਿਖ, ਪੋਸਟ ਲਿਖ ਕੀ ਹੈ ਇਹਦੀ?
ਮੈਂ ਅਮਨ ਦੀ ਚਾਚੀ ਜੀ ਬੋਲਦੀ ਆ ਭਾਜੀ।
ਪੋਸਟ ਅਬ ਪੋਸਟ ਲਿਖੋ, ਪੋਸਟ ਲਿਖੋ ਇਹਦੀ ਕੀ ਹੈ। ਹੁਣ ਇਹ ਹੈਲਥ ਮਿਨਿਸਟਰ ਨਾਲ ਗੱਲ ਕਰੀਏ। ਹਾਂ, ਲਗੋ।
ਭਾਜੀ ਮੈਂ
ਹਾਂ, ਲਿਖੋ।
ਇੱਧਰ ਇੱਧਰ ਫੋਨ ਹੈ।
ਹਾਂ।
ਸਰ ਜੀ, ਵੀਹ ਆਇਆ ਮੈਂ ਵੀ।
ਕੀ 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 ਪੋਸਟ ਲਿਖੀ ਹੈ ਇਹਨਾਂ ਦੀ?
ਹਾਂਜੀ, ਏਐਨਐਮ।
ਉਹ ਇਹਨੂੰ ਦੇਖੋ।
ਆ ਇਸੇ ਸਿਵਲ ਸਰਜਨ।
ਹੈਲੋ, ਸਤਿ ਸ਼੍ਰੀ ਅਕਾਲ ਜੀ ਮੈਡਮ। ਮੈਂ ਖਤਰਾ ਖਤਰਾ ਕਲਾ ਪਿੰਡ ਚ ਆ, ਖਤਰਾ ਕਲਾ ਪਿੰਡ ਚ। ਇਹ ਬਲਾਕ ਪੈਂਦਾ ਹੋਊਗਾ ਜੀ ਤੁਹਾਡਾ ਰਮਦਾਸ। ਹਾਂ ਹਾਂ, ਇੱਥੇ ਤੁਹਾਡੀ ਏਐਨਐਮ ਕੁੜੀ ਲੱਗੀ ਆ ਹਰਜਿੰਦਰ ਕੌਰ, ਹਰਪਿੰਦਰ ਕੌਰ।
ਰੁਪਿੰਦਰ ਕੌਰ।
ਰੁਪਿੰਦਰ ਕੌਰ।
ਇਹ ਇਹ ਐਬਸੈਂਟ ਹੈ, ਇੱਥੇ ਹੈ ਨਹੀਂ। ਇੱਕ ਲੜਕੀ, ਉਹਦਾ ਘਰ ਵਾਲਾ ਮਰ ਗਿਆ ਗਰੀਬ ਕੁੜੀ ਦਾ, ਪਿਛਲੇ ਤੀਹ ਦਿਨ ਤੋਂ ਇੱਥੇ ਫੇਰੇ ਮਾਰ ਰਹੀ, ਉਹਦੇ ਸਾਈਨ ਨਹੀਂ ਕਰਕੇ ਦੇ ਰਹੀ। ਹਾਂ, ਇਹ ਮੈਂ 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 ਇਹਦੀ ਰਿਪੋਰਟ ਲੱਗਾ ਕਰਨ ਹੈਲਥ ਹੈਲਥ ਮਿਨਿਸਟਰ ਨੂੰ ਤੇ ਇਹ ਇਹਦੇ ਇਹਦੇ ਖਿਲਾਫ ਕਾਰਵਾਈ ਕਰਨੀ, ਦੂਸਰੇ ਡਿਊਟੀ ਤੇ ਨਹੀਂ ਆਉਣ ਦੇਣਾ। ਹਾਂ, okay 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 bye, okay bye, okay okay okay. ਕੀ ਹਾਲ ਹੈ ਜੀ? ਮੈਂ।